ਬੇਬੇ ਦਾ ਦਰਵਾਜ਼ਾ ਬੰਦ ਪਿਆ, ਵੇਖਾਂ ਅੰਦਰ ਹੈਗੀ ਆ ਕਿ ਬਾਗੀ। ਉਹ ਬੈਠੀ ਆ ਖੁੰਝੇ ਹਲੇ ਤੱਕ। ਮੀਂਹ ਵੀ ਬਹੁਤ ਤੇਜ਼ ਪੈ ਰਿਹਾ ਬਾਹਰ। ਓਹੋ ਬੇਬੇ, ਤੇਰਾ ਕੀ ਬਣੂਗਾ?
ਬੇਬੇ, ਤੂੰ ਮੈਨੂੰ ਇੱਕ ਗੱਲ ਦੱਸ ਪਹਿਲਾਂ, ਤੂੰ ਹਜੇ ਤੱਕ ਸਮਾਨ ਹੀ ਬੰਨੀ ਜਾਂਦੀ ਆ। ਮੈਂ ਤੜਕੇ ਦੇ ਤੇਰੇ ਕੋਲ ਦੋ ਤਿੰਨ ਗੇੜੇ ਮਾਰ ਲਏ, ਤੂੰ ਹਲੇ ਤੱਕ ਆਪਦਾ ਸਮਾਨ ਨਹੀਂ ਬੰਨਿਆ। ਤੈਨੂੰ ਪਤਾ ਆਪਣੇ ਪਿੰਡ 'ਚ ਪਾਣੀ ਕਿੰਨਾ ਆ ਗਿਆ? ਤੇਰੇ ਨਾਲ ਦੇ ਗਵਾਂਢੀ ਕਦੋਂ ਦੇ ਘਰ ਖਾਲੀ ਕਰਕੇ ਬਾਗੇ। ਜੇ ਤੂੰ ਉਰੇ ਪਾਣੀ 'ਚ ਡੁੱਬ ਗਈ ਨਾ, ਤੈਨੂੰ ਕਿਸੇ ਨੇ ਕੱਢਣ ਵੀ ਨਹੀਂ ਆਉਣਾ। ਇਹ ਤਾਂ ਮੈਂ ਗਲੀ ਵਿੱਚੋਂ ਲੰਘ ਰਿਹਾ ਸੀਗਾ, ਸੋਚਿਆ ਚੱਲ ਬੇਬੇ ਨੂੰ ਇੱਕ ਵਾਰ ਹੋਰ ਦੇਖ ਜਾ ਵੀ ਬਾਗੀ ਕਿ ਨਾ ਬਾਗੀ। ਤੂੰ ਪਰ ਉਰੇ ਦੀ ਉਰੇ ਬੈਠੀ ਆ। ਜੇ ਤੂੰ ਪਾਣੀ 'ਚ ਡੁੱਬ ਗਈ, ਕਿਸੇ ਨੇ ਤੈਨੂੰ ਕੱਢਣਾ ਵੀ ਨਹੀਂ, ਗੋਤੇ ਖਾਂਦੀ ਫਿਰੇਂਗੀ, ਸਿੱਧੀ ਹਰਿਦੁਆਰ ਨਿਕਲੇਗੀ ਜਾ ਕੇ। ਬੇਬੇ, ਤੂੰ ਸੁਣਦੀ ਆ ਮੇਰੀ ਗੱਲ? ਕੀ ਕਹਿ ਰਿਹਾ ਮੈਂ ਤੈਨੂੰ? ਬੇਬੇ, ਮੈਂ ਤੈਨੂੰ ਕੀ ਕਹੀ ਜਾਂਦਾ, ਤੂੰ ਗੱਲ ਕਿਉਂ ਨਹੀਂ ਸੁਣਦੀ? ਕੀ ਕਬਾੜ ਜਿਹਾ ਇਕੱਠਾ ਕਰੀ ਜਾਂਦੀ ਆ ਤੂੰ ਇਹ? ਕੀ ਕਬਾੜ ਇਕੱਠਾ ਕਰੀ ਜਾਂਦੀ ਆ ਤੂੰ ਇਹ? ਬੇਬੇ, ਕੀ ਦੇਖੀ ਜਾਂਦੀ ਆ ਤੂੰ ਇਹਦੇ ਵਿੱਚ? ਕੀ ਹੈ ਇਹਦੇ ਵਿੱਚ? ਕੀ ਹੈ ਬੇਬੇ ਸਮਾਨ ਇਹ?
ਵੇ ਪੁੱਤ, ਇਹ ਕਬਾੜ ਨਹੀਂ ਹੈਗਾ ਇਹ, ਇਹਦੇ ਬਿਨਾਂ ਨਹੀਂ ਸਰਨਾ। ਅੱਛਾ ਹਾਂ ਵੇ ਪੁੱਤ, ਤੈਨੂੰ ਕੀ ਪਤਾ ਇਹ ਸਮਾਨ ਕਿੰਨਾ ਜ਼ਰੂਰੀ ਆ? ਇਹ ਕਿਸੇ ਵੀ ਟਾਈਮ ਇਹਦੀ ਲੋੜ ਪੈ ਸਕਦੀ ਹੈ ਸਮਾਨ ਦੀ। ਇਹ ਕਿੰਨੀ ਜ਼ਰੂਰੀ ਤੇ ਕਿੰਨੀ ਕੀਮਤੀ ਚੀਜ਼ ਆ।
ਕੀ ਕੀਮਤੀ ਚੀਜ਼ ਆ ਬੇਬੇ? ਤੂੰ ਜਲਦੀ ਕਰ, ਨਹੀਂ ਉਰੀ ਡੁੱਬ ਜਾਏਗੀ ਪਾਣੀ 'ਚ।
ਵੇ ਪੁੱਤ, ਕੋਈ ਨਾ ਕੋਈ ਨਾ ਪੁੱਤ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ,
ਉੱਠ ਖੜੀ ਹੋ ਜਲਦੀ। ਕੀ ਕੋਈ ਨਾ ਬੇਬੇ, ਮੈਂ ਤੈਨੂੰ ਲੈਣ ਆਇਆ, ਡੁੱਬ ਜਾਏਗੀ।
ਥੋੜਾ ਜਿਹਾ ਮੈਂ ਸਮਾਨ ਇਕੱਠਾ ਕਰ ਲਾਂ ਪੁੱਤ, ਕੋਈ ਗੱਲ ਨਹੀਂ, ਕੋਈ ਗੱਲ
ਕੀ ਚੱਕਣਾ? ਚੱਕ ਜਲਦੀ ਚੱਕ। ਲੈ ਆ ਚੱਪਲਾਂ ਚੱਕ ਲੀਆਂ ਹੁਣ ਤੂੰ ਟੁੱਟੀਆਂ ਹੋਈਆਂ, ਇਹਦਾ ਕੀ ਕਰੇਂਗੀ?
ਵੇ ਪੁੱਤ, ਮੈਂ ਤਾਂ ਬੱਦਰੀਆਂ ਪਵਾਉਂਗੀ ਪੁੱਤ, ਬੱਦਰੀਆਂ ਪਵਾ ਕੇ ਵਧੀਆ ਬਣ ਜਾਣਗੀ ਆ।
ਓਹੋ ਬੇਬੇ, ਜੇ ਬੱਦਰੀਆਂ ਪਵਾਏਂਗੀ, ਬੱਦਰੀਆਂ ਤਾਂ ਤਾਂ ਪਵਾਏਂਗੀ ਜੇ ਬਚੇਂਗੀ, ਡੁੱਬ ਜਾਏਗੀ ਪਾਣੀ 'ਚ।
ਕੋਈ ਨਾ, ਉੱਠਦੀ ਆ, ਉੱਠਦੀ ਆ ਪੁੱਤ, ਉੱਠਦੀ ਆ, ਉੱਠਦੀ ਆ।
ਚੱਲ ਉੱਠ। ਤੂੰ ਨਹੀਂ ਮੰਨਦੀ ਬੇਬੇ ਗੱਲ।
ਬਸ।
ਆ ਬੰਨਿਆ ਪਿਆ ਸਮਾਨ ਤੇਰਾ ਇਹ?
ਹਾਂ, ਇਹ ਸਾਰਾ ਬੰਨਿਆ ਪਿਆ।
ਚੱਲ ਤੂੰ ਬੰਨ, ਮੈਂ ਦਸ ਪੰਦਰਾਂ ਮਿੰਟਾਂ ਤੱਕ ਫੇਰ ਆਨਾ ਤੇਰੇ ਕੋਲੇ। ਤੂੰ ਬੰਨ ਆਪਦਾ ਸਮਾਨ ਜਲਦੀ, ਨਹੀਂ ਡੁੱਬ ਜਾਏਗੀ ਪਾਣੀ 'ਚ।
ਬਸ ਬਸ ਠੀਕ ਆ ਪੁੱਤ, ਬਸ ਠੀਕ ਆ। ਕੋਈ ਨਾ ਪੁੱਤ, ਕੋਈ ਨਾ, ਮੈਂ ਹੁਣੀ ਕਰ ਲੈਂਦੀ ਹਾਂ, ਬਸ ਹੁਣੀ ਹੁਣੀ ਕਰ।
ਤੂੰ ਲੱਭ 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 ਸਮਾਨ ਆ ਤੇਰੀ ਇੱਕ ਅੱਧੀ ਬੋਰੀ ਮੈਂ ਲੈ ਜਾਣਾ ਜਿੰਨਾ ਚੁੱਕਿਆ ਜਾਂਦਾ ਸਮਾਨ।
ਸਾਰਾ ਕੰਮ ਜ਼ਰੂਰੀ ਆ।
ਹਾਂ, ਆ ਬੈਗ ਆ ਤੇਰਾ, ਆ ਬੈਗ ਆ ਤੇਰਾ।
ਹਾਂ, ਇਹ ਲੈ ਜਾ ਤੇਰੀ, ਮੈਂ ਇੰਨੇ ਸਮਾਨ ਇਕੱਠਾ ਕਰ ਲੈਣੀ ਆ। ਹਾਂ, ਇਹ ਵੀ ਹੈਗਾ ਮੇਰਾ ਜੀ।
ਓ ਵਾਹਿਗੁਰੂ ਜੀ, ਇਹ ਬੰਦ ਨਹੀਂ ਕੀਤਾ, ਜਿੱਪ ਜੁੱਪ ਹੈ ਨਹੀਂ ਇਹਦੇ।
ਵੇ ਪੁੱਤ, ਜਿੱਪ ਟੁੱਟੀ ਪਈ ਹੈਗੀ।
ਚੱਲ ਬਸ ਕੋਈ ਨਹੀਂ, ਕੋਈ ਕੋਈ ਨਹੀਂ ਬੇਬੇ, ਮੈਂ ਸਮਝਦਾ ਤੇਰੀ ਮਜਬੂਰੀ। ਬਸ ਸਮਾਨ ਇਕੱਠਾ ਕਰ। ਵਾਹ ਓਏ ਰੱਬਾ, ਤੇਰੀ ਲੀਲਾ ਵੀ ਨਿਆਰੀ ਹੈ। ਇੱਕ ਪਾਸੇ ਉਹ ਲੋਕ ਨੇ ਰੱਜੇ ਪੁੱਜੇ ਜਿਨ੍ਹਾਂ ਕੋਲੇ ਸਾਰਾ ਕੁਝ ਹੈ, ਤੇ ਉਹ ਵੀ ਕਹਿ ਦਿੰਦੇ ਆ ਕਿ ਸਾਡੇ ਕੋਲ ਕੁਝ ਨਹੀਂ ਹੈਗਾ, ਤੇ ਇੱਕ ਪਾਸੇ ਆ ਬੇਬੇ, ਹੂੰ ਰੱਬ ਦੀ ਮਾਰੀ, ਜਿਹੜੀ ਕਬਾੜ ਨੂੰ ਵੀ ਆਪਦਾ ਸਭ ਕੀਮਤੀ ਤੇ ਜ਼ਰੂਰੀ ਸਮਾਨ ਦੱਸੀ ਜਾਂਦੀ ਆ। ਚੱਲ ਆਨਾ ਬੇਬੇ ਮੈਂ ਫਿਰ, ਕਰ ਲਾ ਸਮਾਨ ਇਕੱਠਾ ਆਪਦਾ।
ਨਾ ਠੀਕ ਆ ਪੁੱਤ, ਜਿਉਂਦਾ ਵਸਦਾ ਰਹਿ।
ਆਨਾ ਬੇਬੇ ਮੈਂ ਤੈਨੂੰ ਲੈਣ ਲਈ।
ਠੀਕ ਆ ਬਾਈ, ਜਿਉਂਦਾ ਵਸਦਾ ਰਹਿ।